ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਜੈਤਸਰੀ ਮਹੱਲਾ ਚੌਥਾ। ਮਿਲ ਸਤ ਸੰਗਤ ਸੰਗ ਗੁਰਾਹਾ। ਪੂੰਜੀ ਨਾਮ ਗੁਰਮੁਖ ਵੇਸਾਹਾ। ਹਰ ਹਰ ਕਿਰਪਾ ਧਾਰ ਮਧਸੂਦਨ। ਮਿਲ ਸਤ ਸੰਗ ਉਮਾਹਾ ਰਾਮ। ਮਿਲ ਸਤ ਸੰਗਤ ਸੰਗ ਗੁਰਾਹਾ। ਪੂੰਜੀ ਨਾਮ ਗੁਰਮੁਖ ਬੇਸਾਹਾ। ਹਰ ਹਰ ਕਿਰਪਾ ਧਾਰ ਮਧਸੂਦਨ। ਮਿਲ ਸਤ ਸੰਗ ਉਮਾਹਾ ਰਾਮ। ਹਰ ਗੁਣ ਬਾਣੀ ਸਰਵਣ ਸੁਣਾਹਾ। ਕਰ ਕਿਰਪਾ ਸਤਿਗੁਰੂ ਮਿਲਾਹਾ। ਗੁਣ ਗਾਵਹਿ ਗੁਣ ਬੋਲਹਿ ਬਾਣੀ। ਹਰ ਗੁਣ ਜਪ ਓਮਾਹਾ ਰਾਮ। ਸਭ ਤੀਰਥ ਬਰਤ ਜਗ ਪੁੰਨ ਤੋਲਾਹਾ। ਹਰ ਹਰ ਨਾਮ ਨਾ ਪੁਜਹਿ ਪੁਜਾਹਾ। ਹਰ ਹਰ ਅਤੁੱਲ ਤੋਲ ਅਤ ਭਾਰੀ। ਗੁਰਮਤਿ ਜਪ ਓਮਾਹਾ ਰਾਮ। ਸਭ ਕਰਮ ਧਰਮ ਹਰ ਨਾਮ ਜਪਾਹਾ।
ਕਿਲਵਿਖ ਮੈਲ ਪਾਪ ਧੋਵਾਹਾ। ਦੀਨ ਦਿਆਲ ਹੋਹੁ ਜਨ ਊਪਰ। ਦੇਹੁ ਨਾਨਕ ਨਾਮ ਓਮਾਹਾ ਰਾਮ। ਸਭ ਕਰਮ ਧਰਮ ਹਰ ਨਾਮ ਜਪਾਹਾ। ਕਿਲਵਿਖ ਮੈਲ ਪਾਪ ਧੋਵਾਹਾ। ਦੀਨ ਦਿਆਲ ਹੋਹੁ ਜਨ ਊਪਰ। ਦੇਹੁ ਨਾਨਕ ਨਾਮ ਓਮਾਹਾ ਰਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।